ਅੱਜ ਤੁਸੀਂ ਬੁਲਟ ਮੋਟਰਸਾਈਕਲਾਂ ਦੇ ਸਲੈਂਸਰ ਰੋਡ ਰੋਲਰ ਨਾਲ ਵੇਹੇ ਨੇ, ਇਹ ਕੀ ਕਾਰਨ ਸੀਗਾ? ਕੀ ਤੁਸੀਂ ਦੱਸਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਨੇ ਸਾਡੇ ਟ੍ਰੈਫਿਕ ਸਟਾਫ ਨੂੰ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਫਲੋ ਮੇਨਟੇਨ ਕਰਨ ਸੰਬੰਧੀ ਵਿਸ਼ੇਸ਼ ਤੌਰ ਤੇ ਹਦਾਇਤਾਂ ਦਿੱਤੀਆਂ। ਇਸੇ ਲੜੀ ਦੇ ਵਿੱਚ ਹੀ ਆਮ ਜਿਹੜੀ ਪਬਲਿਕ ਆ, ਇਸ ਵੱਲੋਂ ਸ਼ਿਕਾਇਤ ਵੀ ਕੀਤੀ ਜਾਂਦੀ ਆ ਵੀ ਬੁਲਟ ਮੋਟਰਸਾਈਕਲ ਚਾਲਕ ਜਿਹੜੇ ਸ਼ਹਿਰ ਦੇ ਵਿੱਚ ਉਹਨਾਂ ਨੇ ਮੋਡੀਫਾਈਡ ਸਲੈਂਸਰ ਬੁਲਟ ਮੋਟਰਸਾਈਕਲ ਤੇ ਲਵਾ ਕੇ ਉਹ ਅਕਸਰ ਪੜਾਕੇ ਵਜਾਉਂਦੇ ਦੇਖੇ ਗਏ ਆ, ਤੇ ਅਸੀਂ ਇਸ ਦੇ ਬਰਖਲਾਫ ਇੱਕ ਮੁਹਿੰਮ ਛੇੜੀ ਹੋਈ ਆ, ਜਿਸ ਦੇ ਅਧੀਨ ਅਸੀਂ ਕੱਲ ਵੀ ਅਹ, ਇੱਥੇ ਨਾਕਾਬੰਦੀ ਕਰਕੇ ਅਹ, ਤਿੰਨ ਬੁਲਟ ਮੋਟਰਸਾਈਕਲਾਂ ਦੇ ਜਿਹੜੇ ਅਜਿਹੇ ਹਾਰਨ ਉਤਰਵਾ ਰਹੇ ਸੀ। ਤੇ ਇਸ ਤੋਂ ਪਹਿਲਾਂ ਅਸੀਂ ਜਿਹੜੇ ਜਿੰਨੇ ਵੀ ਇਹ ਜਿਹੜੇ ਮੋਟਰਸਾਈਕਲ ਬੁਲਟ ਦੇ ਮੋਟਰਸਾਈਕਲ ਚਾਲਕ ਜਿਨ੍ਹਾਂ ਨੇ ਮੋਡੀਫਾਈਡ ਸਲਾਂਸਰ ਲਗਾ ਕੇ ਪੜਾਕੇ ਵਜਾ ਰਹੇ ਸੀ, ਉਹਨਾਂ ਦੇ ਅਸੀਂ ਮੋਟਰ ਵਹੀਕਲ ਐਕਟ ਅਧੀਨ ਚਲਾਨ ਕੱਟੇ ਸੀ ਤੇ ਇਹਨਾਂ ਦੇ ਸਲਾਂਸਰ ਉਤਾਰੇ ਸੀ। ਇਹਦੇ ਸੰਬੰਧੀ ਅੱਜ ਅਸੀਂ ਇਹਨਾਂ ਨੂੰ ਡਿਸਟਰੋਇਡ ਕਰਾਇਆ ਗਿਆ। ਇਸ ਤੋਂ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਬੁਲਟ ਮੋਟਰਸਾਈਕਲ ਚਾਲਕ ਆ, ਉਹ ਜਿਹੜੇ ਬੇਸ਼ੱਕ ਆਪਣੇ ਸ਼ੌਂਕ ਨਾਲ ਮੋਟਰ ਬੁਲਟ ਮੋਟਰਸਾਈਕਲ ਚਲਾਉਣ ਜ਼ਰੂਰ, ਪਰ ਆਪਣੇ ਬੁਲਟ ਮੋਟਰਸਾਈਕਲਾਂ ਉੱਤੇ ਜਿਹੜੇ ਇਹ ਮੋਡੀਫਾਈਡ ਸਲੈਂਸਰ ਆ, ਜਿਹਦੇ ਵਿੱਚੋਂ ਪੜਾਕਿਆਂ ਦੀ ਬੜੀ ਜ਼ਬਰਦਸਤ ਪੜਾਕਿਆਂ ਦੀ ਆਵਾਜ਼ ਆਉਂਦੀ ਆ, ਇਸ ਤੋਂ ਬਾਜ਼ ਆ ਜਾਣ। ਤੇ ਅਸੀਂ ਇਸੇ ਮੁਹਿੰਮ ਅਧੀਨ ਹੀ ਇਹਨਾਂ ਦੇ ਜਿੰਨਿਆਂ ਦੇ ਵੀ ਸਾਨੂੰ ਕੋਈ ਚਾਲਕ ਜੇ ਇਹ ਸਲੈਂਸਰ ਕਰ ਦੇ ਨਾਲ ਸਾਨੂੰ ਮੌਕੇ ਤੇ ਕਾਬੂ ਆ ਗਿਆ, ਨਾਲੇ ਉਹਨਾਂ ਦਾ ਮੋਟਰ ਵਹੀਕਲ ਐਕਟ ਅਧੀਨ ਚਲਾਨ ਵੀ ਕਰਾਂਗੇ, ਉਹ ਉਤਾਰਾਂਗੇ ਵੀ ਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਡਿਸਟਰਾਏ ਕਰਾਂਗੇ।
ਜਨਾਬ, ਇਹਦੇ ਚ ਐਉਂ ਨਹੀਂ ਲੱਗਦਾ ਡਿਪਟੀ ਸਾਹਿਬ ਕਿ ਜਿਹੜੇ ਦੁਕਾਨਦਾਰ ਨੇ, ਵੇਚਦੇ ਤਾਂ ਉਹ ਨੇ, ਇਹ ਕੋਈ ਜਿਹੜਾ ਬੁਲਟ ਮੋਟਰਸਾਈਕਲ ਵਾਲਾ ਕੋਈ ਅ, ਇਹ ਤਾਂ ਹੈ ਨਹੀਂਗਾ ਵੀ ਪਾਕਿਸਤਾਨ ਤੋਂ ਲੈ ਕੇ ਆਉਂਦਾ। ਲ- ਮਿਲਦੇ ਤਾਂ ਦੁਕਾਨਾਂ ਦੇ ਉੱਤੇ ਨੇ, ਤੇ ਦੁਕਾਨਦਾਰਾਂ ਨੂੰ ਕਿਉਂ ਨਹੀਂ ਤੁਸੀਂ ਇਹ ਟੋਕਦੇ ਕਿ ਜਿਹੜੇ ਪੰਜ ਪੰਜ ਸੌ ਸੱਤ ਸੱਤ ਸੌ ਰੁਪਏ 'ਚ ਇਹ ਖਾਲੀ ਟੈਂਕੀਆਂ ਦੇਈ ਜਾਂਦੇ ਨੇ, ਲੋਕ ਲਾਈ ਜਾਂਦੇ ਨੇ?
ਅਸੀਂ ਜਿਹੜੇ ਕੱਲ ਅਸੀਂ ਤਿੰਨ ਵਿਅਕਤੀਆਂ ਜਿਹੜੇ ਅਸੀਂ ਜਿਨ੍ਹਾਂ ਦੇ ਚਲਾਨ ਕੱਟਿਆ, ਉਹਨਾਂ ਤੋਂ ਅਸੀਂ ਜਿਹੜੇ ਇਹ ਜਿਨ੍ਹਾਂ ਤੋਂ ਉਹਨਾਂ ਨੇ ਸਲਾਂਸਰ ਫਿੱਟ ਕਰਾਏ ਸੀ, ਉਹ ਸਾਡੇ ਇੱਥੇ ਬਠਿੰਡੇ ਤੋਂ ਵੀ ਆ ਤੇ ਕੁਝ ਮਾਨਸਾ ਦੇ ਆ, ਉਹਨਾਂ ਨੂੰ ਅਸੀਂ ਆਇਡੈਂਟੀਫਾਈਡ ਕਰ ਲਿਆ ਤੇ ਉਹਨਾਂ ਨੂੰ ਵੀ ਇੱਕ ਵਾਰੀ ਅਸੀਂ ਸਖਤ ਵਾਰਨਿੰਗ ਦਿੱਤੀ ਆ ਕਿ ਵਰਨਾ ਜੋ ਆਪਣੇ ਇਸ ਕੰਮ ਤੋਂ ਬਾਜ਼ ਆ ਜਾਣ, ਤੇ ਉਹਨਾਂ ਦੇ ਬਰਖਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਤੇ ਸਾਡੇ ਜਿਹੜੇ ਇਹ ਮਕੈਨਿਕ ਆ, ਜਿਹੜੇ ਇਹ ਫਿੱਟ ਕਰਦੇ ਆ, ਉਹਨਾਂ ਨੂੰ ਵੀ ਸਾਡੇ ਵੱਲੋਂ ਸਖਤ ਚੇਤਾਵਨੀ ਆ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਇਹਨਾਂ ਦੇ ਇਹੋ ਜਿਹੇ ਸਲਾਂਸਰ ਲਾਉਂਦਾ ਸਾਡੇ ਨੋਟਿਸ ਦੇ ਵਿੱਚ ਆ ਗਿਆ, ਤਾਂ ਸਖਤ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ।
ਜਿਹੜੇ।